ਕੁੱਟਮਾਰ ਮਾਮਲੇ ਦੇ ਨਾਲ ਜੁੜੀ ਹੋਈ ਕਰਨਲ ਬਾਠ ਕੁੱਟਮਾਰ ਮਾਮਲੇ ਦੀ ਜਾਂਚ ਸੀਬੀਆਈ ਹੀ ਕਰੇਗੀ। ਵੱਡੀ ਖਬਰ ਹੈ, ਕਰਨਲ ਬਾਠ ਕੁੱਟਮਾਰ ਮਾਮਲੇ ਦੀ ਜਾਂਚ ਸੀਬੀਆਈ ਨੂੰ ਸੌਂਪੀ ਗਈ ਸੀ, ਪਰ ਇਸ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ, ਪਰ ਸੁਪਰੀਮ ਕੋਰਟ ਦੇ ਵੱਲੋਂ ਪੁਲਿਸ ਅਧਿਕਾਰੀਆਂ ਨੂੰ ਰਾਹਤ ਨਹੀਂ ਦਿੱਤੀ ਗਈ ਹੈ ਤੇ ਮਾਮਲੇ ਦੀ ਸੀਬੀਆਈ ਜਾਂਚ ਦੇ ਹੁਕਮ ਬਰਕਰਾਰ ਰੱਖੇ ਨੇ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਇਹ ਹੁਕਮ ਦਿੱਤੇ ਗਏ ਸਨ, ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਵੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਨੂੰ ਬਰਕਰਾਰ ਰੱਖਿਆ ਹੈ। ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਹੁਕਮਾਂ ਨੂੰ ਬਰਕਰਾਰ ਰੱਖਦਿਆਂ ਕਿਹਾ ਕਿ ਇਸ ਮਾਮਲੇ ਦੀ ਜਾਂਚ ਸੀਬੀਆਈ ਹੀ ਕਰੇਗੀ। ਤੁਹਾਨੂੰ ਦੱਸ ਦਈਏ ਕਿ ਮਾਮਲੇ 'ਚ ਮੁਲਜ਼ਮ ਇੰਸਪੈਕਟਰ ਹਰਜਿੰਦਰ ਸਿੰਘ ਢਿੱਲੋਂ ਨੇ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਸੀ। ਸੁਪਰੀਮ ਕੋਰਟ ਦੇ ਵਿੱਚ ਸਪੈਸ਼ਲ ਲੀਵ ਪਟੀਸ਼ਨ ਦਾਖਲ ਕੀਤੀ ਗਈ ਸੀ ਅਤੇ ਮੰਗ ਕੀਤੀ ਗਈ ਸੀ ਕਿ ਮਾਮਲੇ ਦੀ ਜਾਂਚ ਸੀਬੀਆਈ ਤੋਂ ਵਾਪਸ ਲਈ ਜਾਵੇ, ਪਰ ਸੁਪਰੀਮ ਕੋਰਟ ਨੇ ਇਸ ਅਪੀਲ ਨੂੰ ਨਹੀਂ ਮੰਨਿਆ ਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਨੂੰ ਬਰਕਰਾਰ ਰੱਖਿਆ ਹੈ। ਸ਼ੰਕਰ ਆਨੰਦ ਮੇਰੇ ਸਹਿਯੋਗੀ ਹੋਰ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ। ਸ਼ੰਕਰ, ਜਿਸ ਢੰਗ ਦੇ ਨਾਲ ਸੁਪਰੀਮ ਕੋਰਟ ਦੇ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਨੂੰ ਬਰਕਰਾਰ ਰੱਖਿਆ ਗਿਆ, ਕਿ ਕੁਝ ਅਪਡੇਟ?
देखिए, पंजाब के जो चार पुलिस अधिकारियों को सुप्रीम कोर्ट से राहत नहीं मिली है। सेना के कर्नल पर जिस तरह से हमले और पिटाई करने का मामला जो था, इस मामले ये मामला आज सुप्रीम कोर्ट में पहुंचा था और इस मामले पर उन्हें राहत नहीं मिली है। पुलिस अधिकारियों के खिलाफ जिस तरह से हालांकि कोर्ट के निर्देश के बाद सीबीआई के इन्वेस्टिगेशन की जांच का आदेश दिया गया था, जांच एजेंसी सीबीआई भी इस मामले की तफ्तीश कर रही थी और सुप्रीम कोर्ट ने पंजाब और हरियाणा हाईकोर्ट के आदेश को बरकरार रखा है और कहा है कि सेना का सम्मान करें, उसकी वजह से आप आप चैन की नींद सोते हैं। तो जिस तरह से एक डिफेंस से जुड़े हुए तमाम मसलों को आज सुप्रीम कोर्ट ने आज बेहद महत्वपूर्ण एक टिप्पणी करते हुए कहा है कि आपको सेना का सम्मान करना चाहिए और इन्हीं की वजह से आप चैन की नींद से सोते हैं।
ਜੀ
हाईकोर्ट ने इस मामले पर जिस तरह से हालांकि सीबीआई का सीबीआई इन्वेस्टिगेशन का आदेश भी दिया गया था और सेना के कर्नल पर हमले और पिटाई करने के आरोपी जो पुलिस अधिकारियों पर लगा था, तो इस मामले पर आज जस्टिस संजय कुमार और जस्टिस सतीश चंद्र शर्मा ने पुलिस अधिकारियों की जो याचिका है उस याचिका को ही खारिज कर दिया। और जिस तरह से पुलिस अधिकारियों पर सेवारत कर, एक कर्नल अधिकारी और उनके बेटा पर उनके बेटे पर हमला करने का आरोप लगा था, तो इन तमाम मामलों की गंभीरता को देखते हुए कहा जा सकता है कि एक बड़ा झटका है उन पुलिस अधिकारियों पर।
ਜੀ
और दूसरी तरफ देखा जाए तो सुप्रीम कोर्ट के द्वारा जिस तरह से टिप्पणी की गई और कहा गया कि सेना के अधिकारियों का एक रिस्पेक्ट जो है वो हमेशा होना चाहिए, क्योंकि उन्हीं की वजह से हम अपने देश में अमन और शांति से रहते हैं।
ਜੀ
जी।
ਠੀਕ ਹੈ ਸ਼ੰਕਰ, ਬਹੁਤ ਸ਼ੁਕਰੀਆ। ਸ਼ੰਕਰ ਆਨੰਦ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਵੱਡੀ ਖਬਰ ਹੈ ਕਿਉਂਕਿ ਪਟਿਆਲਾ ਦੇ ਵਿੱਚ ਇੱਕ ਕੁੱਟਮਾਰ ਕੀਤੀ ਗਈ ਸੀ ਕਰਨਲ ਦੇ ਨਾਲ ਅਤੇ ਉਸਦੇ ਬੇਟੇ ਦੇ ਨਾਲ, ਜਿਸ ਦੇ ਵਿੱਚ ਕਰਨਲ ਦਾ ਪਰਿਵਾਰ ਪੰਜਾਬ ਹਰਿਆਣਾ ਹਾਈ ਕੋਰਟ ਪਹੁੰਚਿਆ ਸੀ। ਕਰਨਲ ਪੁਸ਼ਪਿੰਦਰ ਸਿੰਘ ਬਾਠ ਅਤੇ ਉਸਦੇ ਬੇਟੇ ਅੰਗਦ ਦੇ ਨਾਲ ਇੱਕ ਢਾਬੇ ਦੇ ਉੱਤੇ ਕੁੱਟਮਾਰ ਕੀਤੀ ਗਈ ਸੀ। ਬਾਰਾਂ ਪੁਲਿਸ ਕਰਮੀਆਂ ਤੇ ਇਲਜ਼ਾਮ ਲੱਗੇ ਸੀ, ਜਿਸ ਤੋਂ ਬਾਅਦ ਹੁਣ ਇਸ ਦੀ ਜਾਂਚ ਸੀਬੀਆਈ ਹੀ ਕਰੇਗੀ। ਸੁਪਰੀਮ ਕੋਰਟ ਦੇ ਵੱਲੋਂ ਫਟਕਾਰ ਵੀ ਲਾਈ ਗਈ ਹੈ। ਕਿਹਾ ਗਿਆ ਕਿ ਫੌਜ ਦੇ ਅਧਿਕਾਰੀਆਂ ਦੇ ਕਰਕੇ ਹੀ, ਸੈਨਾ ਕਰਕੇ ਹੀ ਤੁਸੀਂ ਘਰਾਂ ਦੇ ਵਿੱਚ ਸੁੱਖ ਸਾਂਦ ਨਾਲ ਸੌਂਦੇ ਹੋ। ਇੱਕ ਹੋਰ ਵੱਡੀ ਖਬਰ ਦਾ ਰੁਖ ਕਰ ਰਹੇ ਹਾਂ। ਉੱਨੀ ਸੌ ਤਰਾਨਵੇਂ ਦੇ ਵਿੱਚ ਫੇਕ ਐਨਕਾਊਂਟਰ ਦੇ ਮਾਮਲੇ ਵਿੱਚ ਮੁਲਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਮੋਹਾਲੀ ਕੋਰਟ ਦੇ ਵੱਲੋਂ ਇਹ ਵੱਡਾ ਅਹਿਮ ਫੈਸਲਾ ਸੁਣਾਇਆ ਗਿਆ ਹੈ। ਇਸ ਮਾਮਲੇ ਦੇ ਵਿੱਚ ਪੰਜ ਤਤਕਾਲੀ ਪੁਲਿਸ ਅਫਸਰਾਂ ਨੂੰ ਸਜ਼ਾ ਸੁਣਾਈ ਗਈ ਹੈ। ਤਤਕਾਲੀ ਐਸਐਸਪੀ ਤੇ ਡੀਐਸਪੀ ਸਣੇ ਤਿੰਨ ਰਿਟਾਇਰਡ ਇੰਸਪੈਕਟਰਾਂ ਨੂੰ ਸਜ਼ਾ ਸੁਣਾਈ ਗਈ ਹੈ। ਰਿਟਾਇਰਡ ਐਸਐਸਪੀ ਭੁਪਿੰਦਰਜੀਤ ਸਿੰਘ ਨੂੰ ਪਹਿਲਾਂ ਦੋਸ਼ੀ ਕਰਾਰ ਦਿੱਤਾ ਗਿਆ ਸੀ ਤੇ ਹੁਣ ਸਜ਼ਾ ਦਾ ਐਲਾਨ ਕੀਤਾ ਗਿਆ। ਇਸ ਤੋਂ ਬਿਨਾਂ ਰਿਟਾਇਰਡ ਇੰਸਪੈਕਟਰ ਸੂਬਾ ਸਿੰਘ ਤੇ ਰਿਟਾਇਰਡ ਡੀਐਸਪੀ ਨੂੰ ਵੀ ਸਜ਼ਾ ਮਿਲੀ ਹੈ। ਉੱਨੀ ਸੌ ਤਰਾਨਵੇਂ ਦਾ ਇਹ ਮਾਮਲਾ, ਤਰਨਤਾਰਨ ਦੇ ਵਿੱਚ ਐਨਕਾਊਂਟਰ ਹੋਇਆ ਤੇ ਹੁਣ ਤੇਤੀ ਸਾਲ ਬਾਅਦ ਇਸ ਦਾ ਫੈਸਲਾ ਮੋਹਾਲੀ ਕੋਰਟ ਦੇ ਵੱਲੋਂ ਕੀਤਾ ਗਿਆ ਹੈ ਤੇ ਹਾਲਾਂਕਿ ਦੋਸ਼ੀ ਕਰਾਰ ਦਿੱਤਾ ਗਿਆ ਸੀ ਤੇ ਅੱਜ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਪੰਜ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਫੇਕ ਐਨਕਾਊਂਟਰ ਖਾੜਕੂਵਾਦ ਵੇਲੇ ਦਾ ਇਹ ਮਾਮਲਾ, ਉੱਨੀ ਸੌ ਬਾਨਵੇਂ ਤਰਾਨਵੇਂ ਦੇ ਦਾ ਇਹ ਮਾਮਲਾ, ਜਦੋਂ ਤਰਨਤਾਰਨ ਦੇ ਵਿੱਚ ਇਹ ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਪੁਲਿਸ ਵਾਲਿਆਂ ਨੇ ਆਪਣੇ ਹੀ ਸਾਥੀਆਂ ਨੂੰ ਨਿਸ਼ਾਨਾ ਬਣਾ ਦਿੱਤਾ, ਉਹਨਾਂ ਨੂੰ ਹੀ ਇਸ ਦੇ ਵਿੱਚ ਮਾਰ ਦਿੱਤਾ, ਜਿਸ ਦਾ ਖੁਲਾਸਾ ਹੋਇਆ, ਕੇਸ ਚੱਲਿਆ ਤੇ ਅੱਜ ਤੇਤੀ ਸਾਲਾਂ ਬਾਅਦ ਇਨਸਾਫ ਮਿਲਿਆ ਹੈ।
ਸਰਦਾਰ ਸਰਬਜੀਤ ਸਿੰਘ।
अच्छा, आपके पति थे?
ਹਾਂਜੀ, ਮੇਰਾ ਪਤੀ ਹੈ।
अच्छा, तो अपना क्या हुआ, क्या था उस समय?
ਕਿਆ ਉਹ ਤੁਹਾਡੇ ਸਾਹਮਣੇ ਹੀ ਆ ਗਿਆ ਜੋ ਕੁਛ ਆ ਸਾਹਮਣੇ।
ਹੁਣ ਤੁਸੀਂ ਅੱਜ ਉਮਰ ਕੈਦ ਹੋਈ ਹੈ।
ਉਮਰ ਕੈਦ ਅੱਜ ਸਾਡੇ ਮਨ ਨੂੰ ਸ਼ਾਂਤੀ ਆ ਗਈ ਹੈ।
ਮਨ ਨੂੰ ਸ਼ਾਂਤੀ ਜਿਹੜੇ ਪੰਜ ਪੁਲਿਸ ਵਾਲੇ?
ਮਨ ਨੂੰ ਸ਼ਾਂਤੀ ਆਈ। ਹਾਂਜੀ ਹਾਂਜੀ, ਉਹਨਾਂ ਨੂੰ ਉਮਰ ਕੈਦ ਹੋ ਗਈ, ਸਾਨੂੰ ਸ਼ਾਂਤੀ ਆ ਗਈ ਸਾਡੇ ਮਨ ਨੂੰ।
ਠੀਕ ਹੈ ਭਾਜੀ, ਤੁਸੀਂ ਨਾਲ ਹੀ ਹੋ?
ਹਾਂਜੀ ਹਾਂਜੀ, ਨਾਲ।
ਠੀਕ ਹੈ, ਤੁਸੀਂ ਕਿਹਦੇ?
ਸਰਬਜੀਤ ਸਿੰਘ ਦੇ।
ਸਰਬਜੀਤ ਸਿੰਘ ਤੁਸੀਂ?
ਬੇਟਾ ਉਹਨਾਂ ਦਾ।
ਮੈਂ ਦੇਸਾ ਸਿੰਘ।
ਕੇਸਰ ਸਿੰਘ ਦੇ ਹੋ? ਠੀਕ ਹੈ।
ਦੇਸਾ ਸਿੰਘ।
ਉਹਨਾਂ ਦੀ ਵਾਈਫ ਹੋ ਤੁਸੀਂ?
ਮੈਂ ਭੈਣ ਆ।
ਉਹਨਾਂ ਦੀ ਭੈਣ ਹੋ ਤੁਸੀਂ, ਠੀਕ ਹੈ। ਤੁਸੀਂ?
ਭਰਾ ਉਹਨਾਂ ਦੇ ਜੀ, ਦੇਸਾ ਸਿੰਘ ਦੇ।
ਉਹਨਾਂ ਦੇ ਭਰਾ ਹੋ ਤੁਸੀਂ?
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਤੇ ਇਹ ਸਾਰਾ ਪਰਿਵਾਰ ਹੈ ਜਿਸ ਨੂੰ ਲੈ ਕੇ, ਇਹ ਤੁਹਾਡੇ ਭਰਾ ਸੀਗੇ?
ਹਾਂਜੀ ਹਾਂਜੀ।
ਅੱਛਾ, ਕੀ ਨਾਂ ਸੀਗਾ ਇਹਨਾਂ ਦਾ?
ਦੇਸਾ ਸਿੰਘ ਜੀ, ਦੇਸਾ ਸਿੰਘ ਜੀ, ਦੇਸਾ, ਹਾਂਜੀ।
ਅੱਜ ਜਿਹੜੇ ਤੁਸੀਂ ਹੁਣ ਸੰਤੁਸ਼ਟ ਹੋ, ਕਿਉਂਕਿ ਬਹੁਤ ਲੰਮੀ ਲੜਾਈ?
ਹਾਂਜੀ ਹਾਂਜੀ, ਬਹੁਤ ਸੰਤੁਸ਼ਟ ਹੈ ਜੀ।
ਠੀਕ ਹੈ। ਤੇ ਇਹ ਸਾਰਾ ਪਰਿਵਾਰ ਜੋ ਹੈ ਕਿ ਅ, ਕੌਣ ਥੇ ਆਪ?
ਸ਼ਿੰਦਾ ਸਿੰਘ ਜੀ।
ਅੱਛਾ।
ਪਤੀ ਮੇਰਾ।
ਪਤੀ ਸੀ।
ਹਾਂਜੀ।
ਤੇ ਹੁਣ ਤੁਸੀਂ ਹੋ ਸੰਤੁਸ਼ਟ?
ਹਾਂ, ਖੁਸ਼ ਖੁਸ਼ ਹਾਂ।
ਖੁਸ਼ ਹੋ, ਕਿਉਂਕਿ ਦੋਸ਼ੀ ਕਰਾਰ ਜਿਹੜਾ ਦਿੱਤਾ ਗਿਆ ਸੀ ਤਿੰਨ ਦਿਨ ਪਹਿਲਾਂ,
ਹਾਂਜੀ, ਉਹ ਹੋ ਗਈ ਅੱਜ।
ਉਹ ਅੱਜ ਹੋ ਗਈ ਹੈ।
ਕਰਪਸ਼ਨ ਦੀ, ਜਿਹਨੂੰ ਖੁਦ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਹੈ ਕੈਂਸਰ ਹੈ, ਉਸ ਕੈਂਸਰ ਦੀ ਬੂ ਆ ਰਹੀ ਹੈ। ਮੈਂ ਵੀ ਜਿੰਨਾ ਕੁ ਮੈਂ ਸਮਝਦਾ, ਕਿਉਂਕਿ ਮੈਂ ਡਾਕਟਰ ਹੈ ਨਹੀਂ ਉਹਨਾਂ ਵਾਂਗੂ, ਪਰ ਮੈਂ ਦੇਖਿਆ ਵੀ ਸਾਰੇ ਮਸਲੇ ਦੇ ਅੰਦਰ ਕਰਪਸ਼ਨ ਜਿਹੜਾ ਹੈ, ਕਿਉਂਕਿ ਕੁਝ ਦਿਨ ਪਹਿਲਾਂ ਅਕਤੂਬਰ ਪਿਛਲੇ ਚੌਵੀ ਦੇ ਅੰਦਰ ਹੀ ਖੁਦ ਇਹਨਾਂ ਦੀ ਵਿਜੀਲੈਂਸ ਨੇ ਇੱਥੇ ਜੇਈਜ਼ ਦੇ ਉੱਤੇ ਪਰਚੇ ਕੀਤੇ ਆ, ਚਾਰ ਚਾਰ ਕਰੋੜ ਰੁਪਏ ਕੈਸ਼ ਕਢਾ ਕੇ ਉਹ ਆਪਣੇ ਆਪਣੇ ਨਾਲ ਲਈ ਫਿਰਦੇ ਆ। ਸਾਡੀ ਜਿੱਥੇ ਆ ਆਤਮ ਸਨਮਾਨ ਦੀ, ਸਾਡੇ ਕਾਉਂਸਲਰ ਦੇ ਸਨਮਾਨ ਤੇ ਲੋਕਾਂ ਦੇ ਕੰਮਾਂ ਦੀ ਲੜਾਈ ਹੈ, ਉਹ ਜਾਰੀ ਰਹੂਗੀ ਉਦੋਂ ਤਾਈਂ ਜਦੋਂ ਤਾਈਂ ਆ ਕੇਸ ਜਿਹੜੇ ਕੀਤੇ ਵਿਡਰਾਅ ਨਹੀਂ ਹੁੰਦੇ। ਤੇ ਉਸ ਗੱਲ ਦੀ ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਵੀ ਤੁਸੀਂ ਜੇ ਇੱਥੇ ਬੈਠੋਗੇ ਤੇ ਤੁਹਾਡੇ ਕੰਮ ਨਹੀਂ ਹੋਣਗੇ, ਤੁਹਾਡੇ ਜੇਈ ਜਿਹੜੇ ਹੈ ਉਹ ਤੁਹਾਡੇ ਟੈਲੀਫੋਨ ਨਹੀਂ ਚੱਕਣਗੇ, ਉਹਨਾਂ ਦੀ ਮੈਂ ਸਮਝਦਾ ਵੀ ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ ਕਾਉਂਸਲਰ ਤੋਂ। ਕਾਉਂਸਲਰ ਤੋਂ ਨਾ ਮੰਗਣ ਤੇ ਲੁਧਿਆਣੇ ਦੇ ਜਨਤਾ ਤੋਂ ਜ਼ਰੂਰ ਮਾਫੀ ਮੰਗਣੀ ਚਾਹੀਦੀ ਹੈ। ਤੇ ਇਹਦਾ ਜਿਹੜਾ ਪੱਕਾ ਇਲਾਜ ਹੈ, ਆਹ ਤਾਂ ਹੈ ਇਹਨਾਂ ਦੇ ਵਿਵਹਾਰ ਦਾ ਇਲਾਜ, ਜਿਹੜਾ ਪੱਕਾ ਇਲਾਜ ਹੈ ਉਹਦੇ ਵਾਸਤੇ ਅਸੀਂ ਕੇਂਦਰ ਸਰਕਾਰ ਨੂੰ, ਮੈਂ ਧੀਮਾਨ ਸਾਹਿਬ ਨੂੰ ਰਿਕੁਐਸਟ ਕੀਤੀ ਹੈ, ਦੇਬੀ ਜੀ ਨੂੰ, ਮੈਡਮ ਪੂਨਮ ਜੀ ਨੂੰ, ਸਰੀਨ ਸਾਹਿਬ ਸਾਰੇ ਬੈਠੇ ਹੈ, ਬਿੱਟੂ ਜੀ ਵੀ ਆ ਜਾਣਗੇ, ਸਾਰੇ ਅਸੀਂ ਜਾ ਕੇ ਖੁਦ ਮਿਲ ਕੇ ਟਾਈਮ ਲੈ ਕੇ ਜਾ ਕੇ ਗੱਲ ਵੀ ਕਰਾਂਗੇ। ਪਰ ਇੱਕ ਅਸੀਂ ਐਪਲੀਕੇਸ਼ਨ ਵੀ ਉਹਨਾਂ ਨੂੰ ਲਿਖ ਕੇ ਚਿੱਠੀ ਵੀ ਪਾਵਾਂਗੇ ਵੀ ਲੁਧਿਆਣਾ ਦੇ ਅੰਦਰ ਜੋ ਸਮਾਰਟ ਸਿਟੀ ਦੇ ਪੈਸੇ ਆਏ ਕਰੀਬਨ ਅਠਾਰਾਂ ਸੌ ਕਰੋੜ ਰੁਪਏ, ਉਹਦਾ ਫੌਰੀ ਤੌਰ ਤੇ ਟਾਈਮ ਬਾਉਂਡ ਪੰਦਰਾਂ ਵੀਹ ਦਿਨਾਂ ਦਾ ਮੈਕਸਿਮਮ ਮਹੀਨੇ ਦੇ ਅੰਦਰ ਅੰਦਰ ਉਹਦਾ ਆਡਿਟ ਕਰਾ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆਵੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਕਿਉਂ ਜਿਹੜੇ ਹੈ ਮੇਅਰ ਸਾਹਿਬਾ ਇੰਨੇ ਕਿਉਂ ਗਰਮ ਹੋ ਰਹੇ ਹੈ ਛੋਟੀ ਜਿਹੀ ਗੱਲ ਵਾਸਤੇ ਜਿਹੜੇ ਲੋਕ ਆਪਣਾ ਜਵਾਬ ਮੰਗਦੇ ਹੈ। ਤੇ ਇਸ ਨੂੰ ਲੈ ਕੇ ਅੱਜ ਸਾਡੇ ਵਰਕਰ ਸਾਥੀ ਤੇ ਜਿਹੜੇ ਪਬਲਿਕ, ਆਮ ਪਬਲਿਕ ਜਿਹੜੀ ਆ ਕੇ ਰਾਤ ਨੂੰ ਇੱਥੇ ਦਿਨੇ ਚਾਰ ਦਿਨਾਂ ਤੋਂ ਧਰਨਾ ਲਾ ਰਹੇ ਹੈ, ਮੈਂ ਸਾਰਿਆਂ ਦਾ ਆਭਾਰੀ ਵੀ ਹਾਂ ਤੇ ਮੈਂ ਉਹਨਾਂ ਦਾ ਧੰਨਵਾਦੀ ਵੀ ਹਾਂ, ਕਿਉਂਕਿ ਆਹ ਮਸਲਾ ਸਿਰਫ ਇੱਕ ਬੀਜੇਪੀ ਦੇ ਕਾਉਂਸਲਰਸ ਦੇ ਸਨਮਾਨ ਦਾ ਨਹੀਂ, ਆਹ ਲੁਧਿਆਣੇ ਦੇ ਅੰਦਰ ਕੰਮਾਂ ਦੇ ਉੱਤੇ ਪਹਿਰਾ ਦੇਣ ਦੀ ਲੋੜ ਹੈ। ਉਹਦੇ ਵਾਸਤੇ ਸਾਰੇ ਅਸੀਂ ਮਿਲ ਜੁਲ ਕੇ ਤੇ ਇੱਕ ਸੰਦੇਸ਼ ਜਾਊਗਾ ਪੂਰੇ ਪੰਜਾਬ ਦੇ ਅੰਦਰ ਵੀ ਲੋਕਤੰਤਰ ਦੇ ਅੰਦਰ ਅਹੰਕਾਰ ਨਹੀਂ ਚੱਲ ਸਕਦਾ। ਇਹਦੇ ਵਾਸਤੇ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ ਸਭ। Thank you.
Sir, Jakhar ਸਾਹਿਬ, ਇਹ ਧਰਨਾ ਹਜੇ ਤੱਕ ਜਾਰੀ ਹੋਊਗਾ? ਇਹ ਮਾਫੀ ਮੰਗਾਉਣਾ ਚਾਹੁੰਦੇ ਮੇਰੇ ਤੋਂ, ਮੈਂ ਇਹ ਮੁੱਦਾ ਖਤਮ ਕਿੱਥੇ ਹੋਣਾ?
ਦੇਖੋ, ਮੁੱਦਾ ਸਭ ਤੋਂ ਪਹਿਲਾਂ ਚਾਹੀਦਾ ਜੀ, ਪਹਿਲਾਂ ਤਾਂ ਕੇਸ ਵਿਡਰਾਅ ਕੀਤਾ ਕਰ, ਜਿਹੜਾ ਕੈਂਸਲ ਕੀਤਾ ਜਾਵੇ ਜਿਹੜਾ ਕੇਸ ਕੀਤਾ ਹੈ। ਤੇ ਆ ਮਾਫੀ ਹੈ, ਅਸੀਂ ਨਹੀਂ ਕਹਿੰਦੇ ਵੀ ਆ ਕੇ ਤੁਸੀਂ ਪੂਨਮ ਜੀ ਤੋਂ ਮਾਫੀ ਮੰਗੋ ਜਾਂ ਧੀਮਾਨ ਸਾਹਿਬ ਤੋਂ ਮਾਫੀ ਮੰਗੋ, ਜਨਤਾ ਤੋਂ ਮਾਫੀ ਮੰਗੋ ਸਾਹਿਬ। ਇਹ ਕੋਈ ਆਪਣੇ ਕੰਮ ਵਾਸਤੇ ਨਹੀਂ ਉੱਥੇ ਗਏ ਸੀ, ਸਾਡੇ ਕਾਉਂਸਲਰ ਸਾਹਿਬਾਨ ਕੋਈ ਆਪਣੇ ਕੰਮਾਂ ਵਾਸਤੇ ਨਹੀਂ ਗਏ ਸੀਗੇ, ਉਹ ਉੱਥੇ ਗਏ ਸੀਗੇ ਲੋਕਾਂ ਦੇ ਕੰਮਾਂ ਵਾਸਤੇ। ਵੀ ਉੱਥੇ ਜਿਹੜਾ ਨਾ ਪਾਣੀ ਗੋਡੇ ਗੋਡੇ ਖੜਾ ਹੈ, ਕੋਈ ਸੀਵਰ ਨਹੀਂ ਚੱਲ ਰਿਹਾ, ਕੋਈ ਉੱਥੇ ਫੋਗਿੰਗ ਵਾਲੀ ਮਸ਼ੀਨਸ ਨਹੀਂ ਜਾ ਰਹੀਆਂ, ਕੋਈ ਲਾਈਟਾਂ ਨਹੀਂ ਚੱਲ ਰਹੀਆਂ, ਜਿਹੜੀ ਨਾਰਮਲ ਜਿਹੜਾ ਕੰਮ ਹੈ ਮਿਊਨਿਸਪਲ ਕਾਰਪੋਰੇਸ਼ਨ ਦਾ, ਉਹ ਕੰਮ ਜਿਹੜੇ ਆ ਤਾਂ ਲੋਕਾਂ ਨੂੰ ਜਾਗਰੂਕ ਕਰਨਾ ਜਾਗਰੂਕ ਕਰਨਾ ਪਊਗਾ ਸਾਨੂੰ, ਤੇ ਉਹ ਅਸੀਂ ਕਰਕੇ ਚਾਹੇ ਧਰਨੇ ਹੈ, ਪ੍ਰਦਰਸ਼ਨ ਹੈ, ਸਾਰਿਆਂ ਨੂੰ ਅਸੀਂ ਤਗੜੇ ਹੋ ਕੇ ਇਹਦੇ ਵਾਸਤੇ ਲੱਗੇ ਕਰ ਰਹੇ ਸੀ।
ਆਲਰੇਡੀ ਆ ਧੀਮਾਨ ਸਾਹਿਬ ਨੇ ਅੰਦਰ ਵੀ ਦੱਸਿਆ ਵੀ ਅਸੀਂ ਕੱਲ ਤੋਂ ਵਾਰਡ ਵਾਈਜ਼ ਵੀ ਜਿੱਥੇ ਜਿੱਥੇ ਆ ਪ੍ਰੋਬਲਮਸ ਆ ਰਹੀਆਂ, ਉੱਥੇ ਚੌਂਕਾਂ ਤੇ ਬੈਠ ਕੇ ਸਾਰੇ ਧਰਨੇ ਪ੍ਰਦਰਸ਼ਨ ਸਾਰਾ ਕੁਝ ਹੀ ਹੋਊਗਾ। ਡੈਮੋਕ੍ਰੇਸੀ ਦਾ ਹੀ ਤਰੀਕਾ ਸਾਹਿਬ। ਔਰ ਡੈਮੋਕ੍ਰੇਸੀ ਦੇ ਲੋਕਾਂ ਦੀ ਜਦੋਂ ਆਵਾਜ਼ ਨਿਕਲੀ ਸਾਹਿਬ, ਚਾਹੇ ਕਿੰਨੇ ਅਹੰਕਾਰੀ ਸਰਕਾਰ ਹੋਵੇ, ਚਾਹੇ ਕਿੰਨੇ ਹੈਲੀਕਾਪਟਰਾਂ 'ਚ ਤੁਰੇ ਫਿਰਦੇ ਰਹਿਣ, ਉਹਨਾਂ ਨੂੰ ਤਾਂ ਸੜਕਾਂ ਭੁੱਲ ਗਈਆਂ ਭਗਵੰਤ ਮਾਨ ਜੀ ਨੂੰ, ਕਿਉਂਕਿ ਉਹ ਉਡਨ ਖਟੋਲਾ ਉਹਨਾਂ ਦੇ ਹੱਥ ਆਇਆ, ਚੜੇ ਫਿਰਦੇ ਸਾਰੇ ਦਿਨ। ਤੇ ਸੜਕਾਂ ਵਾਲਾ ਜਦੋਂ ਲੋਕ ਕਹਿਣਗੇ, ਉਹਦੇ ਬਾਅਦ ਉਹਨਾਂ ਨੂੰ ਵੀ ਯਾਦ ਆਊਗਾ।
ਜਾਖੜ ਸਾਹਿਬ ਨੇ ਕਰਪਸ਼ਨ ਕੈਂਸਰ ਦੀ ਗੱਲ ਕੀਤੀ ਆ ਤੇ ਇੱਕ ਜੀਰੋ ਦੇ ਉੱਪਰ ਖੁਦ ਈਡੀ ਦਾ ਮਾਮਲਾ ਲੁਧਿਆਣੇ ਵਿੱਚ ਮਾਮਲਾ ਦਰਜ ਕੀਤਾ। ਅ, ਉਹੀ ਰਿਤੇਸ਼ ਏਜੰਸੀ ਦਾ ਮਾਮਲਾ, ਲੈਂਡ ਪੂਲਿੰਗ ਦਾ ਵੀ ਮਾਮਲਾ ਸਾਹਮਣੇ ਆਇਆ ਸੀ, ਉਹਦੇ ਮਾ- ਮੰਤਰੀ ਦੇ ਉੱਪਰ ਖੁਦ ਮਾਮਲਾ ਦਰਜ ਸਾਹਮਣੇ ਆਇਆ ਸੀ।
ਦੇਖੋ ਸਾਹਿਬ, ਮੈਂ ਤਾਂ ਇੰਨਾ ਹੀ ਕਹੂੰਗਾ ਵੀ ਜੇ ਲੋਕ ਆਵਾਜ਼ ਉਠਾਣਗੇ ਤਾਂ ਉਹਦਾ ਅਸਰ ਤਾਂ ਹੁੰਦਾ ਸਰ। ਮੈਂ ਤਾਂ ਕੱਲ ਇੱਕ ਮਾੜੀ ਜਿਹੀ ਪ੍ਰੈਸ ਕਾਨਫਰੰਸ ਹੀ ਕੀਤੀ ਸੀ, ਇੰਨੇ 'ਚ ਉਹਨਾਂ ਨੂੰ ਆਪਣੀ ਡਿਊਟੀਆਂ ਯਾਦ ਆ ਗਈ ਵੀ ਮੈਂ ਤਾਂ ਜਨਤਾ ਦੀ ਸੇਵਾ ਵਾਸਤੇ ਮੰਤਰੀ ਬਣਿਆ। ਮਹੀਨੇ ਯਾਦ ਨਹੀਂ ਆਇਆ ਉਹਨਾਂ ਨੂੰ, ਕੱਲ ਇੱਕ ਮਾੜੀ ਜਿਹੀ ਪ੍ਰੈਸ ਕਾਨਫਰੰਸ 'ਚ ਉਹਨਾਂ ਨੂੰ ਯਾਦ ਆ ਗਿਆ। ਪਰ ਮੈਂ ਤੁਹਾਡੇ ਰਾਹੀਂ, ਦੇਖੋ, ਮੈਂ ਉਹਨਾਂ ਨੂੰ ਬੜਾ ਅੱਛਾ ਨੇਕ ਇਨਸਾਨ ਸਮਝਦਾ, ਮੇਰੀ ਜਿਹੜੀ ਮੁਲਾਕਾਤ ਹੈ, ਬੜੇ ਨੇਕ ਇਨਸਾਨ ਹੈ, ਪਰ ਮੈਂ ਤੁਹਾਡੇ ਰਾਹੀਂ ਪੁੱਛਣਾ ਚਾਹੂੰਗਾ ਜਾਂ ਦੱਸਣਾ ਚਾਹੂੰਗਾ।